ਸਨਾ ਬਲਦੇਵ ਸਿੰਘ, ਗੋਨਿਆਣਾ ਮੰਡੀ, ਵਾਰਡ ਨੰਬਰ 1 ਜੀ। ਮੈਂ ਇੱਕ ਮੇਰੇ ਨਾਲ ਠੱਗੀ ਵੱਜੀ ਸੀਗੀ। ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਐਸਐਸਪੀ ਸਾਹਿਬ ਦੇ ਜੀ, ਉਹ DSP ਭੁੱਚੋ ਨੂੰ ਮਾਰਕ ਹੋ ਗਈ ਸੀਗੀ ਜੀ। DSP ਭੁੱਚੋ ਦੇ ਜਦੋਂ ਮੈਂ ਗਿਆ ਜੀ, ਉੱਥੇ ਮੈਨੂੰ ਰਾਜ ਕੁਮਾਰ ਤੇ ਨਿਰਮਲ ਮਿਲੇ ਜੀ। ਮਿਲ ਕੇ ਤੇ ਉਹਨਾਂ ਨੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਜੀ।
ਪਿੱਛੇ ਰੱਖੋ ਥੋੜਾ ਮੋਬਾਈਲ।
ਸਰਦਾਰ ਦਰਸ਼ਨ ਸਿੰਘ ਜੀ ਬੋਲਦੇ ਹੋ? ਹਾਂਜੀ ਸਰ। ਬਿਜਲੀ ਦਾ ਕੰਮ ਕਰਦੇ ਭਾਜੀ?
ਆਹ ਮੇਰੀਆਂ ਵੀਡੀਓ ਹੈ ਜੀ।
ਜੀ ਬੋਲੋ।
ਹਾਂਜੀ, ਬੋਲੋ।
ਆਹ ਵੀਡੀਓ ਹੈ ਜੀ। ਆ ਇਹਨਾਂ ਨੇ ਪੈਟਰੋਲ ਪਵਾ ਕੇ ਇੱਥੇ ਫੋਨ ਮਚਵਾਇਆ ਜੀ।
ਇਹ ਕਿੱਥੇ ਮਚਵਾਇਆ?
ਇਹ ਨਈਆਂ ਵਾਲੇ ਕਤਵਾਲੀ ਦੇ ਵਿੱਚ ਮਚਵਾਇਆ ਜੀ। ਸਨਾ ਬਲਦੇਵ ਸਿੰਘ, ਗੋਨਿਆਣਾ ਮੰਡੀ, ਵਾਰਡ ਨੰਬਰ 1 ਜੀ। ਮੈਂ ਇੱਕ ਮੇਰੇ ਨਾਲ ਠੱਗੀ ਵੱਜੀ ਸੀਗੀ। ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਐਸਐਸਪੀ ਸਾਹਿਬ ਦੇ ਜੀ, ਉਹ DSP ਭੁੱਚੋ ਨੂੰ ਮਾਰਕ ਹੋ ਗਈ ਸੀਗੀ ਜੀ। DSP ਭੁੱਚੋ ਦੇ ਜਦੋਂ ਮੈਂ ਗਿਆ ਜੀ, ਉੱਥੇ ਮੈਨੂੰ ਰਾਜ ਕੁਮਾਰ ਤੇ ਨਿਰਮਲ ਮਿਲੇ ਜੀ। ਮਿਲ ਕੇ ਤੇ ਉਹਨਾਂ ਨੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਜੀ।
ਕੌਣ ਸੀ ਰਾਜਕੁਮਾਰ ਤੇ ਕੀ ਪੋਸਟ ਆ ਉਹਨਾਂ ਦੀ, ਕੀ ਲੱਗੇ ਹੋਏ ਸੀ?
ਹੈਂ? ਉਹ ਤਾਂ ਸਾਨੂੰ ਵੀ ਰੀਡਰ ਕਹਿੰਦੇ ਸੀ ਵੀ ਮੇਨ ਰੀਡਰ ਅਸੀਂ ਜੀ, ਤੇ ਪਰ ਉਹ ਹੈ ਉਹਨਾਂ ਦੇ ਵੀ ਗਨਮੈਨ ਸੀਗੇ ਜੀ। ਤੇ ਉਹ ਉਹਨਾਂ ਨੇ ਜਦੋਂ ਪੈਸਿਆਂ ਦੀ ਮੰਗ ਕੀਤੀ ਜੀ, ਮੈਂ ਉਹਨਾਂ ਤੋਂ ਟਾਈਮ ਲੈ ਕੇ ਮੈਂ ਵਾਪਸ ਚਲਾ ਆਇਆ ਜੀ। ਵਾਪਸ ਚਲਾ ਕੇ ਜੀ ਤੇ ਮੈਂ ਆਪਦੇ ਘਰੇ ਵੀ ਆਇਆ।
ਪੈਸੇ ਦੀ ਮੰਗ ਕਿਉਂ ਕੀਤੀ ਉਹਨਾਂ ਨੇ?
ਕਿਉਂਕਿ ਉਹ ਕਹਿੰਦੇ ਵੀ ਅਸੀਂ ਪਰਚਾ ਦਰਜ ਕਰਾਂਗੇ ਵੀ ਫੇਰ ਵੀ ਪਹਿਲਾਂ ਸਾਹਿਬ ਨੇ ਲੱਖ ਰੁਪਈਆ ਲੈਣਾ ਤੇ ਸਾਨੂੰ ਜੋ ਕੋਈ ਵੀ ਤੇਰਾ ਮਾਨਤਾਨ ਹੋਇਆ ਵੀ ਜਿਹੜਾ ਸਾਡਾ ਕਰਨਾ ਤੂੰ ਕਰਦੀ। ਮੈਂ ਉਹਨਾਂ ਨੂੰ ਲਾਰਾ ਲਾ ਕੇ ਚਲਾ ਆਇਆ ਜੀ। ਫਿਰ ਉਸ ਤੋਂ ਬਾਅਦ ਮੈਂ ਵਿਜੀਲੈਂਸ ਵਾਲਿਆਂ ਨਾਲ ਜਦੋਂ ਗੱਲ ਕੀਤੀ, ਉਹ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਰਿਕਾਰਡਿੰਗਾਂ ਲੈ ਕੇ ਆ। ਚਲੋ ਜੀ, ਜਦੋਂ ਮੈਂ ਰਿਕਾਰਡਿੰਗ 30 ਤਰੀਕ ਨੂੰ ਗਿਆ, ਮੈਂ ਕੋਈ ਆਪਦੇ ਪੈਸਿਆਂ ਦਾ ਪ੍ਰਬੰਧ ਕਰਕੇ ਗਿਆ ਜੀ, ਤੇ ਉਹ 30 ਤਰੀਕ ਨੂੰ ਜਾ ਕੇ ਵੀ ਜਦੋਂ ਮੈਂ ਰਿਕਾਰਡਿੰਗ ਕੀਤੀ, ਰਿਕਾਰਡਿੰਗ ਸਾਫ਼ ਨਹੀਂ ਆਈ ਜੀ। ਉਸ ਤੋਂ ਬਾਅਦ ਮੈਂ 1 ਤਰੀਕ ਨੂੰ ਗਿਆ ਜੀ। 1 ਤਰੀਕ ਨੂੰ ਜਦੋਂ ਗਿਆ, ਰਿਕਾਰਡਿੰਗ ਪੂਰੀ ਕਲੀਅਰ ਆਈ ਹੈ। ਉਹਦੇ ਵਿੱਚ ਜਦੋਂ ਰਾਜ ਕੁਮਾਰ ਨੇ ਮੈਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਸਾਨੂੰ ਟੋਟਲ ਤੂੰ ਲੱਖ ਰੁਪਈਆ ਵੀ ਦੇ ਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ ਜੀ, ਵੀ ਮੇਰੇ ਕੋਲ ਇੰਨੇ ਪੈਸੇ ਤਾਂ ਹੋਣੇ ਨਹੀਂ। ਉਹ ਕਹਿੰਦਾ ਵੀ ਕਿਸੇ ਚੰਗੇ ਅਫਸਰ ਤੋਂ ਫੋਨ ਕਰਾ ਦੇ ਤੇ ਵੀ ਮੈਂ ਤੈਨੂੰ 20,000 ਰੁਪਈਆ ਡਿਸਕਾਊਂਟ ਕਰ ਦੂੰਗਾ ਜੀ। ਚਲੋ ਜੀ, ਮੈਂ ਰਿਕਾਰਡਿੰਗ ਕਰਕੇ ਸਾਫ਼ ਤੇ ਮੈਂ ਵਾਪਸ ਆ ਗਿਆ। ਵਾਪਸ ਆ ਕੇ ਮੈਂ ਜਿਹੜਾ ਵਿਜੀਲੈਂਸ ਦਾ ਆਨਲਾਈਨ ਨੰਬਰ ਆਈ, ਉਹਦੇ ਤੇ ਮੈਂ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਜੀ। ਸ਼ੇਅਰ ਕਰਨ ਤੋਂ ਬਾਅਦ ਮੈਨੂੰ ਵਿਜੀਲੈਂਸ ਵਾਲਿਆਂ ਨੇ ਬੁਲਾਇਆ ਜੀ। ਬੁਲਾਉਣ ਤੋਂ ਬਾਅਦ ਰਾਜ ਕੁਮਾਰ ਤੇ ਪਰਚਾ ਦਰਜ ਹੋ ਗਿਆ ਜੀ। ਤੇ ਪਰਚਾ ਦਰਜ ਹੋਣ ਤੇ ਉਸ ਤੋਂ ਬਾਅਦ ਮੈਨੂੰ ਇਹਨੇ ਬੰਗੀ ਨੇ ਮੈਨੂੰ ਕਤਵਾਲੀ ਦੇ ਵਿੱਚ ਬੁਲਾਇਆ ਉੱਥੇ ਨਈਆਂ ਵਾਲੇ, ਤੇ ਬੁਲਾ ਕੇ ਮੈਨੂੰ ਇਹਨਾਂ ਨੇ ਵੀ ਗੱਲ ਕੀਤੀ ਜੀ ਵੀ ਤੂੰ ਬਿਆਨ ਮੁੱਕਰ ਜਾ ਤੇ ਵੀ ਅਸੀਂ ਤੈਨੂੰ ਪੈਸੇ ਦੇ ਦਿੰਦੇ ਹਾਂ। ਮੈਂ ਉਹਨਾਂ ਨੂੰ ਇਹ ਨਈਆਂ ਵਾਲੇ ਚੌਂਕੀ ਇੰਚਾਰਜ ਆ ਜੀ।
ਕੀ ਕੌਣ ਹੈ, ਕਿੱਥੇ ਲੱਗਿਆ ਹੋਇਆ ਹੈ?
ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸੋਚ ਕੇ ਵੀ ਆਊਂ। ਇਹਨੇ ਮੈਨੂੰ ਕਿਹਾ ਵੀ DSP ਸਾਹਿਬ ਵੀ ਕੱਲ ਨੂੰ ਆਉਣਗੇ, ਅਸੀਂ DSP ਸਾਹਿਬ ਨਾਲ ਵੀ ਤੈਨੂੰ ਮਿਲਾ ਦਿਆਂਗੇ, ਵੀ ਤੂੰ ਆਪਦਾ ਫੋਨ ਲੈ ਕੇ ਆਈਂ ਨਾਲ, ਵੀ ਜਿਹੜੇ ਦੇ ਵਿੱਚ ਰਿਕਾਰਡਿੰਗ ਆ, ਵੀ ਆਪਾਂ ਬਹਿ ਕੇ ਗੱਲ ਕਰ ਲਾਂਗੇ। ਜਦੋਂ ਮੈਂ ਗਿਆ ਉਹਨਾਂ ਕੋਲੇ ਦੂਜੇ ਦਿਨ ਜਾ ਕੇ, ਤੇ ਇਹਨਾਂ ਨੇ ਮੈਨੂੰ ਸਾਰੀ ਗੱਲਬਾਤ ਕਰਕੇ, ਉੱਥੇ DSP ਸਾਹਿਬ ਰੋਏ ਵੀ ਆ ਵੀ ਮੈਂ ਝੂਠਾ ਫਸਾਇਆ ਜਾ ਰਿਹਾ ਹਾਂ, ਵੀ ਸਾਨੂੰ ਤੂੰ ਪੈਸੇ ਲੈ ਲਾ ਤੇ ਪੈਸੇ ਲੈ ਕੇ ਵੀ ਤੂੰ ਵੀ ਆਪਦੇ ਬਿਆਨ ਮੁੱਕਰ ਜੀ। ਮੈਂ ਕਿਹਾ ਜੀ ਮੈਂ ਕੋਈ ਗੱਲ ਨਹੀਂ, ਵੀ ਇੱਕ ਐਫੀਡੇਵਿਟ ਵੀ ਮੰਗਿਆ ਇਹਨਾਂ ਨੇ। ਚਲੋ ਉਸ ਤੋਂ ਬਾਅਦ ਜਦੋਂ ਮੈਂ ਤੁਰਨ ਲੱਗਿਆ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਦਰਸ਼ਨਾ ਫੋਨ ਦਿਖਾਈ। ਫੋਨ ਕੁਦਰਤੀ ਮੇਰੇ ਕੋਲ ਦੂਜਾ ਫੋਨ ਸੀ, ਮੇਰੇ ਕੋਲ ਦੋ ਫੋਨ ਸੀਗੇ ਜੀ। ਤੇ ਇਹਨਾਂ ਨੇ ਜਦੋਂ ਮੈਂ ਇੱਥੋਂ ਫੋਨ ਫੜਿਆ, ਫੋਨ ਫੜ ਕੇ ਮੈਨੂੰ ਇਹਨਾਂ ਨੇ ਥੱਲੇ ਮਾਰਿਆ, ਥੱਲੇ ਮਾਰ ਕੇ ਭੰਨਤਾ ਜੀ। ਭੰਨ ਕੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪਿਛਲੇ ਪਾਸੇ ਚੌਂਕੀ ਦੇ ਜਿੱਥੇ ਵੀ ਕਬਾੜ ਵਗੈਰਾ ਖੜਾ ਜੀ ਗੁਰਦੁਆਰੇ ਦੇ ਨਾਲ, ਉੱਥੇ ਮੈਨੂੰ ਕਹਿੰਦੇ ਵੀ ਪੈਟਰੋਲ ਕੱਢ ਕੇ ਦਿੱਤਾ ਇਹਨਾਂ ਨੇ ਆਪ ਹੀ ਜੀ, ਆਪ ਪੈਟਰੋਲ ਕੱਢ ਕੇ, ਤੇ ਇਹ ਮੈਨੂੰ ਕਹਿੰਦੇ ਵੀ ਫੋਨ ਨੂੰ ਅੱਗ ਲਾ ਦੇ। ਚਲੋ ਜੀ, ਮੈਨੂੰ ਇਹਨਾਂ ਨੇ ਜਦੋਂ ਮੈਂ ਕਿਹਾ ਵੀ ਫੋਨ ਨੂੰ ਮੈਂ ਅੱਗ ਲਾਉਂਦਾ ਨਹੀਂ, ਵੀ ਮੇਰੇ ਇਹ 'ਚ ਪ੍ਰੂਫ ਆ। ਇਹ ਕਹਿੰਦੇ ਵੀ ਨਹੀਂ, ਅਸੀਂ ਤੇਰੇ ਤੇ ਕੋਈ ਪਰਚਾ ਪਾਵਾਂਗੇ, ਵੀ ਤੈਨੂੰ ਅੰਦਰ ਦੇਵਾਂਗੇ ਤੇ ਵੀ ਤੂੰ ਫੋਨ ਮਚਾਉਣਾ ਪਊਗਾ। ਚਲੋ ਜੀ, ਮੈਂ ਪੈਟਰੋਲ ਪਾਇਆ, ਫੋਨ ਮਚਾਇਆ, ਉਹਦੀ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਫੋਨ ਮਚਾਉਣ ਤੋਂ ਬਾਅਦ ਹੀ ਮੈਨੂੰ ਕੈਂਟ ਥਾਣੇ ਤੋਂ ਵੀ ਫੋਨ ਕਰਵਾਇਆ ਇਹਨਾਂ ਨੇ। ਕੈਂਟ ਥਾਣੇ ਵਾਲਿਆਂ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਲੇਡੀ ਤੋਂ ਐਪਲੀਕੇਸ਼ਨ ਦਵਾ ਕੇ ਇਹ ਮੇਰੇ ਤੇ 376 ਦਾ ਪਰਚਾ ਦਰਜ ਕਰਨਾ ਚਾਹੁੰਦੇ ਸੀਗੇ ਜੀ, ਪਰ ਉਹ ਵੀ ਇਹਨਾਂ ਦਾ ਕੋਈ ਵਾਹ ਨਹੀਂ ਚੱਲੀ ਜੀ। ਜ਼ੋਰ ਬਹੁਤ ਲਾਇਆ ਇਹਨਾਂ ਨੇ। DSP 2 ਨੇ ਵੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਬਹੁਤ। ਇਹਦੇ ਰੀਡਰ ਦੀ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ ਜੀ। ਇਹਨਾਂ ਨੇ ਮੇਰੇ ਤੋਂ ਪ੍ਰੂਫ ਵੀ ਮੰਗੇ ਜੀ, ਤੇ ਜਿਹੜੇ ਸਬੂਤ ਮੇਰੇ ਕੋਲ ਹੈਗੇ ਆ ਜੀ, ਉਹ ਇਹ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ DSP ਸਾਹਿਬ ਮੇਰੇ ਤੇ ਦਬਾਅ ਬਹੁਤ ਪਾ ਰਹੇ ਆ। ਮੈਨੂੰ ਇਹਨਾਂ ਤੋਂ ਖਤਰਾ ਜੀ, ਜੇ ਕੱਲ ਨੂੰ ਕੋਈ ਵੀ ਜਾਨ ਮਾਲ ਦੀ ਕੋਈ ਦਿੱਕਤ ਆਉਂਦੀ ਹੈ ਜੀ, ਤਾਂ ਇਹ DSP 2 ਤੇ DSP Bhucho ਤੇ ਬੰਗੀ ਜ਼ਿੰਮੇਦਾਰ ਹੋਣਗੇ।
ਇਹ ਤੁਹਾਨੂੰ ਕੀ ਲੱਗਦਾ, ਬਠਿੰਡਾ ਪੁਲਿਸ ਆਪਦੇ ਅਫਸਰ ਨੂੰ ਬਚਾਉਣਾ ਚਾਹੁੰਦੀ ਹੈ?
ਹਾਂਜੀ, ਇਹ ਜਿਹੜਾ ਇਹ DSP ਦਾ ਨਾਂ ਕੱਢਿਆ ਗਿਆ, DSP ਨੇ ਮੇਰੇ ਸਾਹਮਣੇ ਵੀ ਪੈਸੇ ਵੀ ਮੰਨੇ ਆ, ਵੀ ਜਦੋਂ ਮੈਂ ਇਹਨਾਂ ਕੋਲੇ ਗੱਲ ਕੀਤੀ ਹੈ ਜੀ, ਜਦੋਂ ਅਸੀਂ ਇੱਕ ਦਿਨ ਇੱਥੇ ਮੈਨੂੰ ਦਫ਼ਤਰ DSP ਦੇ ਵੀ ਬੁਲਾਇਆ ਗਿਆ, ਇਹਨਾਂ ਨੇ ਜਦੋਂ ਮੈਨੂੰ ਕਿਹਾ ਵੀ ਆਦਾ ਫੋਨ ਲੈ ਕੇ ਆਈ ਤੇ ਵੀ ਆਪਾਂ ਤੇਰੇ ਫੋਨ 'ਚ ਪਹਿਲਾਂ ਰਿਕਾਰਡਿੰਗ ਸੁਣਾਂਗੇ, ਤੇ ਇਹ DSP ਦਾ ਨਾਂ ਨਾ ਕੱਢਿਆ ਜਾਵੇ ਜੀ। ਪੈਸੇ ਇਹਨੂੰ ਸਾਰੀ ਗੱਲਬਾਤ ਇਹਨੂੰ ਰਾਜਕੁਮਾਰ ਪੁੱਛ ਕੇ ਕਰਦਾ ਸੀਗਾ ਜੀ। ਸਾਰੀ ਗੱਲ ਤਾਂ ਇਹ ਪਤਾ ਉਹਨੂੰ DSP ਨੂੰ, ਇਹ ਤਾਂ ਬਸ ਇੱਕ ਊਂ ਜਾਣ ਕੇ ਇਹ DSP ਬਾਹਰ ਕੱਢਿਆ ਗਿਆ।
ਸਿਟੀ 2 ਦਾ ਕੀ ਰੋਲ ਆ DSP?
City 2 ਦਾ ਰੋਲ ਇਹ ਹੈ ਜੀ, ਕਿਉਂਕਿ ਉਹ ਲੇਡੀ ਦੇ ਜਿਹੜਾ ਵਕੀਲ ਆ, ਉਹ ਉਹਦੇ ਵਕੀਲ ਦੇ ਉਹਦੇ ਨਾਲ ਰਿਲੇਸ਼ਨ ਹੈਗੀ ਵੀ ਜਾਣ ਪਛਾਣ ਹੈਗੀ ਹੈ ਜੀ, ਤੇ ਉਹ ਬਹੁਤ ਜ਼ਿਆਦਾ ਮੇਰੇ ਤੇ ਉਹਨੇ ਦਬਾਅ ਪਾਇਆ ਜੀ ਬਹੁਤ। ਮੇਰੇ ਨਾਲ ਫੋਨ ਤੇ ਵੀ ਜਦੋਂ ਮੈਂ ਗਿਆ ਵੀ ਆ, ਤਾਂ ਇਹਨਾਂ ਨੇ ਮੈਨੂੰ ਇੱਕ ਦਿਨ ਪਹਿਲਾਂ, ਜਿੱਦਣ ਪਹਿਲਾਂ ਬੁਲਾਇਆ ਸੀਗਾ ਜੀ, ਜਦੋਂ ਸਭ ਤੋਂ ਪਹਿਲਾਂ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਹੈ ਜੀ, ਉਧਰ ਵੀ ਮੈਨੂੰ ਬਹੁਤ ਔਖਾ ਸੌਖਾ ਬੋਲਿਆ ਵੀ ਮੈਂ ਤੇਰੇ ਤੇ ਪਰਚਾ ਪਾ ਦੂੰਗਾ। ਇਹਨੇ ਮੇਰੇ ਕੋਲ ਇਹ ਵੀ ਲਿਖਾਇਆ ਵੀ ਤੂੰ ਜਨਾਨੀ ਨੂੰ ਬੁਲਾਉਣਾ ਨਹੀਂ, ਤੂੰ ਜਨਾਨੀ ਤੋਂ ਪੈਸੇ ਨਹੀਂ ਮੰਗਣੇ, ਪਰ ਮੈਂ ਉਹ ਚੀਜ਼ ਲਿਖੀ ਨਹੀਂ, ਲਿਖ ਕੇ ਨਹੀਂ ਦਿੱਤੀ ਗਈ ਜੀ। ਪਰ ਮੈਂ ਉਹ ਚੀਜ਼ ਆਪਦੀ ਵਾਪਸ ਲੈਣੀ ਸੀਗੀ ਜੀ, ਪਰ ਇਹਨਾਂ ਨੂੰ ਮੈਂ ਲਿਖ ਕੇ ਦਿੱਤੀ ਨਹੀਂ ਜੀ। ਇਹਨੇ ਜ਼ੋਰ ਬਹੁਤ ਲਾਇਆ ਸੀਗਾ DSP 2 ਨੇ ਜੀ।
ਤੇ ਇਹ ਇੰਨੀ ਕੁ ਬੇਨਤੀ ਮੇਰੀ ਕਬੂਲ ਕੀਤੀ ਜਾਵੇ ਜੀ।
ਤੁਹਾਡਾ ਅਗਲਾ ਕਦਮ ਕੀ ਹੈ? ਹੁਣ ਪੁਲਿਸ ਤਾਂ ਤੁਹਾਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ।
ਪ੍ਰੈਸ਼ਰ ਇਹ ਕਰ ਰਹੀ ਆ ਵੀ ਕਿਉਂਕਿ ਵੀ ਇਹ ਕਹਿੰਦੇ ਆ ਵੀ ਤੂੰ ਜਿਹੜੇ ਪ੍ਰੂਫ ਆ ਤੇਰੇ ਕੋਲੇ ਉਹ ਸਾਰੇ ਵੀ ਸਾਨੂੰ ਦੇ ਦੇ, ਵੀ ਡਿਲੀਟ ਕਰ ਦੇ, ਡਿਲੀਟ ਕਰਕੇ ਤੇ ਤੂੰ ਸਾਨੂੰ ਇੱਕ ਐਫੀਡੇਵਿਟ ਦੇ ਦੇ ਵੀ ਇਹ ਜਿਹੜੇ ਸਬੂਤ ਆ ਸਾਰੇ ਅਸੀਂ ਮਿਟਾ ਦੇ ਤੇ ਤੈਨੂੰ ਅਸੀਂ ਪੈਸੇ ਦੇ ਦਿਆਂਗੇ। ਮੈਂ ਕਿਸੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਵੀ ਇਹ ਗਲਤ ਕੰਮ ਨਹੀਂ ਕਰਨਾ ਚਾਹੁੰਦਾ ਜੀ। ਜਿਹੜੀ ਇਹਦੀ ਬਣਦੀ ਕਾਰਵਾਈ ਆ, ਇਹ DSP ਤੇ ਵੀ ਕੀਤੀ ਜਾਵੇ, ਰਾਏ ਕੁਮਾਰ ਤੇ ਵੀ ਤੇ ਨਿਰਮਲ ਤੇ ਵੀ।
ਭਾਈ ਜੀ, ਤੁਹਾਡੇ ਕੋਲ ਜਿੰਨੇ ਬੰਦੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਦੋਸ਼ ਲਾ ਰਹੇ ਹੋ, ਸਬੂਤ ਹੈਗੇ ਇਹਦੇ?
ਹਾਂਜੀ। ਹਾਂਜੀ, ਹੈਗੇ ਆ ਜੀ।
ਠੀਕ ਹੈ, thank you.
ਦਿਖਾਓ ਫੋਟੋ ਜਿਹੜੀ।
ਹਾਂ, ਇਹਦੇ ਵਿੱਚ ਜਿਹੜਾ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦੇ ਵੱਲੋਂ ਅੱਜ ਇੱਕ ਪ੍ਰੈਸ ਬਾਈਟ ਰਿਲੀਜ਼ ਕੀਤੀ ਗਈ ਹੈ, ਉਸ ਸੰਬੰਧ ਵਿੱਚ ਅਸੀਂ ਦੱਸਣਾ ਚਾਹਾਂਗੇ ਵੀ ਇਹਦੇ ਵਿੱਚ ਕੁੱਲ ਉਹਨਾਂ ਨੇ ਤਿੰਨ ਮੈਟਰਸ ਦਾ ਜਿਹੜਾ ਹੈਗਾ ਬਠਿੰਡਾ ਪੁਲਿਸ ਰਿਗਾਰਡਿੰਗ ਜ਼ਿਕਰ ਕੀਤਾ ਹੈ। ਫਸਟ ਮੈਟਰ ਜਿਹੜਾ ਹੈਗਾ DSP city 2 and SHO cantt ਦੇ ਰਿਗਾਰਡਿੰਗ ਹੈਗਾ, ਜਿਸ ਦੇ ਵਿੱਚ ਜਿਹੜੀ ਇਹ ਦੱਸਣਯੋਗ ਹੈ ਕਿ ਰਾਣੀ ਕੌਰ ਨਾਮ ਦੀ ਇੱਕ ਲੇਡੀ ਵੱਲੋਂ 24/6/2025 ਨੂੰ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਸੰਬੰਧੀ ਐਂਡ ਸੈਕਸੁਅਲ ਅਸਾਲਟ ਰਿਗਾਰਡਿੰਗ ਕੋਈ ਦੋਸ਼ ਲਗਾਏ ਗਏ ਸੀਗੇ, ਜਿਹਦੀ ਪੜਤਾਲ DSP ਸਿਟੀ 2 ਵੱਲੋਂ ਕੀਤੀ ਗਈ ਸੀਗੀ। ਇਹਦੇ ਵਿੱਚ ਰਾਣੀ ਕੌਰ ਵੱਲੋਂ ਦਰਖਾਸਤ ਸੀਗੀ ਤੇ ਬਰਖਲਾਫ ਸੀਗੀ ਦਰਸ਼ਨ ਸਿੰਘ ਦੇ, ਜੋ ਇਸ ਪ੍ਰੈਸ ਬਾਈਟ ਦੇ ਵਿੱਚ ਜੋ ਇਹਦੇ ਵਿੱਚ ਕੰਪਲੇਨੈਂਟ ਹੈ, ਉਹਦੇ ਬਰਖਲਾਫ ਦਿੱਤੀ ਗਈ ਸੀਗੀ। ਸੋ ਇਹ ਸਾਰੀ ਪੜਤਾਲ ਕਰਨ ਤੇ ਜਿਹੜੀ ਮੈਟਰ ਸੀਗਾ, 16/7/2025 ਨੂੰ DSP ਸਿਟੀ 2 ਵੱਲੋਂ ਕਲੋਜ਼ ਕਰ ਦਿੱਤਾ ਗਿਆ ਸੀਗਾ ਤੇ ਅਕੋਰਡਿੰਗਲੀ SHO cantt ਵੱਲੋਂ ਨੂੰ ਇਸ ਰਿਗਾਰਡਿੰਗ ਡਾਇਰੈਕਸ਼ਨ ਦੇ ਦਿੱਤੀ ਗਈ ਸੀਗੀ। ਸੋ ਇਸ ਮੈਟਰ ਦੇ ਵਿੱਚ ਜਿਹੜੀ ਰਾਣੀ ਕੌਰ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਤੇ ਦਰਸ਼ਨ ਸਿੰਘ ਦੇ ਖਿਲਾਫ ਸੀਗੀ, ਇਹ ਦਰਖਾਸਤ ਬਾਅਦ ਪੜਤਾਲ ਦਾਖਲ ਦਫ਼ਤਰ ਕਰ ਦਿੱਤੀ ਗਈ ਸੀਗੀ। ਇਸ ਦੇ ਵਿੱਚ ਜਿਹੜੀ ਹੈਗੀ ਕੋਈ ਵੀ FIR ਜਾਂ ਕਿਸੇ ਨੂੰ ਧਮਕਾਉਣ ਸੰਬੰਧੀ ਕੋਈ ਵੀ ਗੱਲ ਜਿਹੜੀ ਹੈਗੀ ਨਹੀਂ ਕੀਤੀ ਗਈ। ਸੈਕੰਡ ਜਿਹੜਾ ਇਸ਼ੂ ਹੈਗਾ, ਚੌਂਕੀ ਦੇ ਵਿੱਚ ਜਿਹੜੀ ਉਹਨੇ ਵੀਡੀਓ ਫੁਟੇਜ ਔਰ ਬਾਕੀ ਸਬੂਤ ਪੇਸ਼ ਕਰਕੇ ਮੋਬਾਈਲ ਸਾੜਨ ਸੰਬੰਧੀ ਗੱਲ ਕੀ ਹੈ, ਉਸ ਰਿਗਾਰਡਿੰਗ SSP ਸਾਹਿਬ ਬਠਿੰਡਾ ਵੱਲੋਂ ਇਨਕੁਆਇਰੀ ਮਾਰਕ ਕੀਤੀ ਜਾ ਰਹੀ ਹੈ। ਇਨਕੁਆਇਰੀ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਥਰਡ ਜਿਹੜਾ ਉਹ FIR ਦੇ ਰਿਗਾਰਡਿੰਗ ਹੈਗਾ, ਉਹ ਮੈਟਰ ਵਿਜੀਲੈਂਸ ਵੱਲੋਂ ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਮੈਟਰ ਦੇ ਵਿੱਚ ਵੀ ਜਿਹੜਾ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹ ਕਹਿੰਦਾ ਜੀ DSP ਸਾਹਿਬ ਵੀ ਚੌਂਕੀ 'ਚ ਮੌਜੂਦ ਸੀ ਔਰ ਉਹਨਾਂ ਨੇ ਪਹਿਲਾਂ ਮੋਬਾਈਲ ਕੋਲੇ ਮੇਰਾ ਭਨਾਇਆ ਵੀ ਗਿਆ ਪਹਿਲਾਂ, ਫਿਰ ਉਸ ਨੂੰ ਅੱਗ ਨਾਲ ਜਲਾਇਆ ਗਿਆ।
ਆ ਦੱਸੋ, ਦੇਖੋ, ਉਹਦੇ ਵਿੱਚ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਵੀ ਇਹ ਸਾਰੇ ਮੈਟਰ ਦੀ ਮਾਨਯੋਗ SSP ਸਾਹਿਬ ਵੱਲੋਂ ਇਨਕੁਆਇਰੀ ਜਿਹੜੀ ਹੈਗੀ ਮਾਰਕ ਕਰ ਦਿੱਤੀ ਗਈ ਹੈ ਤੇ ਉਸ ਇਨਕੁਆਇਰੀ ਦੇ ਵਿੱਚ ਜੋ ਵੀ ਫੈਕਟਸ ਆਉਣਗੇ, ਜੋ ਵੀ ਦੋਸ਼ੀ ਪਾਇਆ ਜਾਊਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।